ਫਿਰ ਮੈਂ ਕਿਹਾ, ਸੁਨੀਲ, ਤੂੰ ਤਾਂ ਕੋਈ ਬਾਗ ਦੀ ਮੂਲੀ ਨਹੀਂ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ, ਉਹ ਕੋਈ ਕਿਸੇ ਇਹਨਾਂ ਨੂੰ ਅੱਜ ਰੱਬ ਯਾਦ ਨਹੀਂ, ਤੂੰ ਸੁਨੀਲ ਆਪਦੀ ਕਿਹੜੇ ਬਾਗ ਦੀ ਮੂਲੀ ਹੈ ਤੈਨੂੰ ਲਈ ਫਿਰਦਾ। ਸਬਸਿਡੀ ਦਾ ਸਕੈਮ ਕਰਨ ਵਾਲੇ ਬੰਦਿਆਂ ਦੇ ਆਪ ਨੇ ਪਰਚੇ ਕਰਾਏ, ਉਹਨਾਂ ਨੂੰ ਕਹਿ ਰਹੇ ਵੀ ਅੱਜ ਸੁਨੀਲ ਜਾਖੜ ਬਦਨਾਮ ਕਰ ਰਿਹਾ। ਤੇ ਬਾਦਲ ਸਾਹਿਬ ਦੀ ਸਾਖ ਨੂੰ ਮੈਂ ਸਮਝਦਾ ਵੀ ਇੱਕ ਹੋਰ ਵੱਟਾ ਸੁਖਬੀਰ ਬਾਦਲ ਨੇ ਲਵਾਇਆ, ਤੇ ਇਸ ਗੱਲਾਂ ਤੋਂ ਗੁਰੇਜ਼ ਕਰਨ।
ਸੁਖਬੀਰ ਬਾਦਲ ਦੇ ਅਾਰੋਪਾਂ ਦਾ ਜਵਾਬ ਦਿੰਦੇ ਸੁਨੀਲ ਜਾਖੜ ਨੇ ਕਿਹਾ ਕਿ ਸੁਖਬੀਰ ਬਾਦਲ ਝੂਠ ਬੋਲ ਰਹੇ ਨੇ, ਜਿਹੜੇ ਬੰਦੇ ਗੁਰੂ ਸਾਹਿਬ ਦੀ ਬੇਅਦਬੀ ਕਰ ਸਕਦੇ ਨੇ ਉਹ ਕੁਝ ਵੀ ਕਰ ਸਕਦੇ ਨੇ। ਜਾਖੜ ਨੇ ਕਿਹਾ ਕਿ ਮੈਂ ਕਿਸੇ ਦੀ ਜ਼ਮੀਨ ਤੇ ਕੋਈ ਕਬਜ਼ਾ ਨਹੀਂ ਕਰਵਾਇਆ, ਸਗੋਂ ਸੁਖਬੀਰ ਬਾਦਲ ਨੇ ਲੋਕਾਂ ਤੇ ਨਜਾਇਜ਼ ਪਰਚੇ ਆਪਣੀ ਸਰਕਾਰ ਸਮੇਂ ਪਾਏ ਸੀ।
ਮੇਰਾ ਮਨ ਸੀ ਕੱਲ੍ਹ ਜਦੋਂ ਮੈਂ ਸਾਰੀਆਂ ਗੱਲਾਂ ਸੁਣੀਆਂ, ਮੈਂ ਸੋਚਿਆ ਵੀ ਮੈਂ ਕੋਈ ਨਾ ਕੋਈ ਸੁਖਬੀਰ ਹੋਰਿਆਂ ਤੇ ਕੋਈ ਕੰਟੈਂਪਟ ਮੈਂ ਉਹਦੇ ਤੇ ਉਹਨਾਂ ਤੇ ਲਾਵਾਂ ਵੀ ਉਹਨਾਂ ਨੇ ਬੇਅਦਬੀ ਦਾ ਜਿਹੜਾ ਮੇਰਾ ਇਹਦੇ ਹੈ। ਫਿਰ ਮੈਂ ਕਿਹਾ, ਸੁਨੀਲ, ਤੂੰ ਤਾਂ ਕੋਈ ਬਾਗ ਦੀ ਮੂਲੀ ਨਹੀਂ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ, ਉਹ ਕੋਈ ਕਿਸੇ ਇਹਨਾਂ ਨੂੰ ਅੱਜ ਰੱਬ ਯਾਦ ਨਹੀਂ, ਤੂੰ ਸੁਨੀਲ ਆਪਦੀ ਕਿਹੜੇ ਬਾਗ ਦੀ ਮੂਲੀ ਹੈ ਤੈਨੂੰ ਲਈ ਫਿਰਦਾ। So they are this only show Sukhbir Badal ji ਅੱਜ ਇੰਨੇ ਡੈਸਪਰੇਟ ਹੋਏ ਫਿਰਦੇ ਹੈ। He is so desperate, he is so issueless. ਅੱਜ ਉਹਨਾਂ ਕੋਲ ਕੋਈ ਇਸ਼ੂ ਨਹੀਂ। ਸਟੇਟ ਲੈਵਲ ਦੀ ਕਾਨਫਰੰਸ ਇਸ ਮਸਲੇ ਨੂੰ ਤਿੰਨ ਸੌ ਤੇਈ ਦੇ ਪਰਚੇ ਨੂੰ ਲੈ ਕੇ ਕਰ ਰਹੇ ਹੈ, ਉਹਨਾਂ ਲੋਕਾਂ ਵਾਸਤੇ ਕਰ ਰਹੇ ਜਿਹੜੇ ਆਪ ਦੇ ਰਾਜ ਦੇ ਅੰਦਰ ਨਕਲੀ ਬੀਜ, ਨਕਲੀ ਖਾਦ, ਸਬਸਿਡੀ ਦਾ ਸਕੈਮ ਕਰਨ ਵਾਲੇ ਬੰਦਿਆਂ ਦੇ ਆਪ ਨੇ ਪਰਚੇ ਕਰਾਏ, ਉਹਨਾਂ ਨੂੰ ਕਹਿ ਰਹੇ ਵੀ ਅੱਜ ਸੁਨੀਲ ਜਾਖੜ ਬਦਨਾਮ ਕਰ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ, ਇਸ਼ੂਜ਼ ਤੇ ਗੱਲ ਕਰਨ, ਕੋਈ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਤੇ ਉਹਨਾਂ ਗੱਲਾਂ ਦਾ ਜਵਾਬ ਦਿੰਦੇ ਚੰਗੇ ਲੱਗਦੇ ਆ। ਇਸ ਕਿਸਮ ਦੇ ਮਸਲਿਆਂ ਨੂੰ ਲੈ ਕੇ I think he has ਆਪਣਾ ਤਾਂ ਉਹਨਾਂ ਦਾ ਜੋ ਕੁਝ ਵੀ ਹੈ, ਪਰ ਮੈਂ ਸਮਝਦਾ ਵੀ ਜਿਹੜੇ ਅਹੁਦੇ ਤੇ ਬੈਠੇ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਪ੍ਰਧਾਨਗੀ ਅਜੇ ਤਾਈਂ ਲਈ ਬੈਠੇ ਹੈ, ਉਸ ਅਹੁਦੇ ਦੇ ਉੱਤੇ ਵੀ ਇਹਨਾਂ ਨੇ ਕੋਈ ਉਹਦਾ ਨੀਵਾਂ ਹੀ ਕੀਤਾ ਹੈ। ਤੇ ਬਾਦਲ ਸਾਹਿਬ ਦੀ ਸਾਖ ਨੂੰ ਮੈਂ ਸਮਝਦਾ ਵੀ ਇੱਕ ਹੋਰ ਵੱਟਾ ਸੁਖਬੀਰ ਬਾਦਲ ਨੇ ਲਵਾਇਆ ਹੈ, ਤੇ ਇਸ ਗੱਲਾਂ ਤੋਂ ਗੁਰੇਜ਼ ਕਰਨ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਆਹ ਸਾਰੇ ਐਫ ਆਈ ਆਰ ਨੰਬਰਸ ਦੇ ਦੇਣਾ। ਮੈਂ ਬੇਨਤੀ ਕਰੂੰਗਾ ਜਰੂਰ ਪਲੀਜ਼ ਜਾ ਕੇ ਜਿਹੜੀ ਬੱਚੀ ਨੇ ਕੱਲ੍ਹ ਕਿਹਾ ਸੀ ਵੀ ਸਾਡੀ ਜ਼ਮੀਨ ਤੇ ਕਬਜ਼ਾ ਕਰਾ ਰਹੇ ਆ ਸੁਨੀਲ ਜਾਖੜ, ਉਹਦਾ ਜਾ ਕੇ that should be checked ਜਿੱਥੇ ਕਿਤੇ ਵੀ ਹੈ। ਦੇਖੋ ਸਾਹਿਬ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਇੱਥੇ ਲੋਕ ਹੇਠੋਂ ਚੱਲ ਕੇ ਪ੍ਰਧਾਨ ਮੰਤਰੀ ਪੋਸਟ ਤੇ ਵੀ ਜਾ ਜਾਂ ਪਹੁੰਚ ਗਏ। ਕਿਸੇ ਦਾ ਗਰੀਬ ਹੋਣਾ, ਛੋਟੇ ਰੁਤਬੇ ਤੋਂ ਚੱਲਣਾ ਕੋਈ ਕਿਸੇ ਦੇ ਕਰੈਕਟਰ ਦੇ ਉੱਤੇ ਲਾਂਛਨ ਨਹੀਂ ਹੁੰਦਾ। ਪਰ ਮੈਂ ਇਹ ਲੋਕ ਲੈਂਡ ਮਾਫੀਆ ਸਾਹਿਬ ਜਿਹੜੇ ਆ, ਜਿਨ੍ਹਾਂ ਦੇ ਬੱਚਿਆਂ ਨੂੰ ਪੇਸ਼ ਕੀਤਾ ਗਿਆ, ਉਹਨਾਂ ਦੇ ਫਾਦਰ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅਰਜੀ ਨਵੀਸ ਸੀ ਜਾਂ ਪਤਾ ਨਹੀਂ ਕੋਈ ਸੈਕਟਰੀ ਸੀਗਾ, ਤੇ ਅੱਜ ਦੋ ਸੌ ਢਾਈ ਸੌ ਕਰੋੜ ਰੁਪਏ ਦੇ ਮਾਲਕ ਹੈ। ਇਸ ਕਿਸਮ ਦੀ ਜਿਓਮੈਟ੍ਰੀਕਲ ਪ੍ਰੋਗਰੈਸ਼ਨ ਇਨ ਵੈਲਥ ਜਾਂ ਤਾਂ ਸੁਖਬੀਰ ਬਾਦਲ ਹੋਰਾਂ ਦੀ ਹੋਈ ਹੈ ਤੇ ਜਾਂ ਇਹਨਾਂ ਦੀ ਕਾਲੀ ਬਟਲਾ ਜੀ ਦੀ ਹੋਈ ਹੈ। ਉਹਨਾਂ ਗੱਲਾਂ ਤੇ ਮੈਂ ਨਹੀਂ ਜਾਣਾ ਚਾਹੁੰਦਾ, but there is a clear case of these people are land mafia, ਜਿਨ੍ਹਾਂ ਨੇ ਦਸ ਸਾਲ ਦੇ ਅੰਦਰ ਆ ਜਿਹੜੀ ਉੱਥੇ ਝਗੜਾ ਚੱਲ ਰਿਹਾ ਨਰਪਿੰਦਰ ਸਿੰਘ ਦਾ ਤੇ ਕਾਲੀ ਬਟਲੇ ਦਾ, ਚੋਰੀ ਦਾ ਮਾਲ ਹੈ, ਲੂਟ ਨੂੰ ਲੈ ਕੇ ਵੰਡ ਨੂੰ, ਲੂਟ ਦੀ ਵੰਡ ਨੂੰ ਲੈ ਕੇ ਉੱਥੇ ਰੌਲਾ ਚੱਲ ਰਿਹਾ, ਜਿਸ 'ਚ ਸੁਨੀਲ ਜਾਖੜ ਨੂੰ ਅੱਜ ਕੱਲ੍ਹ ਦੇਖੋ ਸੁਖਬੀਰ ਬਾਦਲ ਜੀ ਨੂੰ ਦਿਨ ਰਾਤ ਸੁਨੀਲ ਜਾਖੜ ਦਾ ਭੂਤ ਦਿਸਦਾ ਹੈ। ਜਿੱਥੇ ਕਿਤੇ ਕੋਈ ਨਾਮ ਆ ਗਿਆ, ਕੋਈ ਇਹਨਾਂ ਕੋਲ ਪਹੁੰਚੇ ਹੋਣੇ ਹੈ ਵੀ ਸੁਨੀਲ ਜਾਖੜ ਦੇ ਖਿਲਾਫ ਸਾਡੇ ਕੋਲ ਹੈ, ਤੇ ਉਹਨਾਂ ਨੂੰ ਬਿਨਾਂ ਦੇਖੇ ਆਨਨ ਫਾਨਨ 'ਚ ਜਾ ਕੇ ਆ ਜਿਹੜਾ ਕੀਤਾ ਹੈ। ਮੇਰੀ ਰਿਕੁਐਸਟ ਹੈ ਨੈਕਸਟ ਟਾਈਮ ਕੋਈ ਆ ਕੇ ਸੁਨੀਲ ਜਾਖੜ ਦੇ ਖਿਲਾਫ ਲੈ ਕੇ ਆਣ ਸੁਖਬੀਰ ਬਾਦਲ ਕੋਲ, ਮਾੜੀ ਜਿਹੀ ਜਾਂਚ ਕਰ ਲੈਣ ਤੇ ਆਪਣੇ ਬੰਦਿਆਂ ਦਾ ਪਿਛੋਕੜ ਜਾਂਚ ਕਰ ਲੈਣ ਜਿਨ੍ਹਾਂ ਨੂੰ ਇਹਨਾਂ ਨੇ ਬਣਾਇਆ ਹੈ। So that is my only submission ਸਾਹਿਬ, ਜਿਹਨੂੰ ਲੈ ਕੇ ਤੁਹਾਨੂੰ ਅੱਜ ਤਕਲੀਫ ਦਿੱਤੀ ਹੈ। Thank you so much.
ਉਹਨਾਂ ਦੇ ਵੀ ਇਲਜ਼ਾਮ ਹੈ ਕਿ ਅਸੀਂ ਇਸ ਕਰਕੇ ਸਾਡੇ ਉੱਪਰ ਕੇਸ ਦਰਜ ਹੋਏ ਨੇ ਕਿ ਅਸੀਂ ਬੀਜੇਪੀ ਦੀ ਸਪੋਰਟ ਕੀਤੀ ਹੈ।
ਸਭ ਮੈਂ- ਮੈਂ ਕਹੂੰ ਕਿਸੇ ਦੀ ਸਪੋਰਟ ਕਰੋ, ਬਿਲਕੁਲ ਸਪੋਰਟ ਕੀਤੀ ਹੋਣੀ, ਮੈਂ ਕਦੋਂ ਕਹਿੰਦਾ ਨਹੀਂ ਕੀਤੀ, ਪਰ ਆ ਜਿਹੜੇ ਇਲਜ਼ਾਮ ਹੈ, ਮੈਂ ਕਹਿ ਰਿਹਾ ਮੇਰੇ ਦਾ ਕੋਈ ਕੇਸ ਬਣਾਇਆ ਨਹੀਂ, ਕੇਸ ਤਾਂ ਆਪਸ ਚ ਲੂਟ ਲੂਟ ਇਹਨਾਂ ਨੇ ਕੀਤੀ ਹੈ ਸੁਖਬੀਰ ਬਾਦਲ ਦੇ ਰਾਜ ਦੇ ਅੰਦਰ, ਉਸ ਨੂੰ ਲੈ ਕੇ ਵੰਡ ਦਾ ਰੌਲਾ ਸੁਖਬੀਰ ਬਾਦਲ ਦੇ ਚਹੇਤਿਆਂ ਨਾਲ ਹੈ। Where Sunil come into the picture?
Jakhar ਸਾਹਿਬ, ਕੱਲ੍ਹ ਕੁਲਬੀਰ ਸਿੰਘ ਜੀਰਾ ਨੇ ਕਿਹਾ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਸੁਖਵਿੰਦਰ ਸਿੰਘ ਛੀਨਾ ਆਈਜੀ ਕਰਵਾ ਰਹੇ ਨੇ, ਇਹ ਝੂਠੇ ਕੇਸ ਦਰਜ ਕਰਾ ਰਹੇ ਨੇ, ਔਨ ਰਿਕਾਰਡ, ਔਨ ਕੈਮਰਾ।
ਜੋ ਵੀ ਜੀਰਾ ਸਾਹਿਬ ਨੇ ਇਲਜ਼ਾਮ ਲਾਏ ਹੈ, ਉਹ ਪਰਸੋਂ ਕੱਲ੍ਹ ਮਿਲ ਕੇ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਆਪਣੇ ਸਾਰੇ ਚਾਰਜਿਸ ਉਹਨਾਂ ਨੂੰ ਦੇ ਤੇ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਈਅਰ ਮਾਰਕ ਕਰਤਾ ਡਿਫਰੈਂਟ ਅਥਾਰਟੀਜ਼ ਨੂੰ ਵੀ ਉਹਨਾਂ ਦੀ ਜਾਂਚ ਕੀਤੀ ਜਾਵੇ।
ਨਹੀਂ, ਜੇ ਤੁਹਾਡਾ ਐਮਐਲਏ ਦੋਸ਼ ਲਾ ਰਿਹਾ ਪੁਲਿਸ ਅਫਸਰਾਂ ਤੇ ਵੀ ਝੂਠੇ ਕੇਸ ਦਰਜ ਗਲਤ ਹੈ ਨਾ?
ਉਹਨਾਂ ਦੀ ਦੇਖੋ, ਮੈਂ ਕਹਿ ਰਿਹਾ ਵੀ ਉਹ ਉਸੇ ਦੀ ਜਾਂਚ ਕਰਨ ਵਾਸਤੇ ਅਸੀਂ ਕਰ ਰਹੇ ਸਾਂ, ਉਹਨਾਂ ਦੀ ਜੋ ਹੈ ਇਸ ਗੱਲ ਨੂੰ ਜਾਂਚ ਕੀਤਾ।
ਸ਼ੋ ਕਾਜ਼ ਨੋਟਿਸ ਜਾਰੀ ਕੀਤਾ ਸੀਗਾ, ਉਹ ਤੁਹਾਨੂੰ ਮਿਲ ਗਿਆ ਤੇ ਉਹਦੇ ਵਿੱਚ ਕੀ ਕਿਹਾ ਹੈ?
ਦੇਖੋ, ਸ਼ੋ ਕਾਜ਼ ਨੋਟਿਸ ਵੀ ਮਿਲ ਗਿਆ ਜੀ, ਉਹਦੇ ਉੱਤੇ ਡਿਸੀਜਨ ਵੀ ਲੈ ਲਿਆ। Sardar Kulbir Singh Zira has been suspended from Congress membership.
Sir, ਅੱਜ ਜੀਰਾ ਸਾਹਿਬ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਨੂੰ ਆਈਜੀ ਛੀਨਾ ਤੋਂ ਜਾਨ ਦਾ ਖਤਰਾ ਵੀ ਹੈ।
ਕਿਸੇ ਦੀ ਜਾਨ ਨੂੰ ਪੰਜਾਬ ਦੇ ਅੰਦਰ ਕਿਸੇ ਨੂੰ ਖਤਰਾ ਨਹੀਂ, ਹਰ ਕਿਸਮ ਦੀ ਸਿਕਿਉਰਿਟੀ। ਜੀਰਾ ਸਾਹਿਬ ਨੇ ਜੋ ਇਲਜ਼ਾਮ ਲਗਾਏ ਆ, ਉਹਨਾਂ ਦੀ ਨਿਰਪੱਖ ਤੌਰ ਤੇ ਜਾਂਚ ਹੋਊਗੀ ਬਿਲਕੁਲ। ਜਿਹੜਾ ਵੀ ਕੋਈ ਅਫਸਰ, ਮੁਲਾਜ਼ਮ, ਕੋਈ ਵੀ ਪੋਲੀਟੀਕਲ ਲੀਡਰ ਇਨਵੋਲਵ ਹੋਇਆ, ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ, because this is rule of law. But Zira ਸਾਹਿਬ ਨੂੰ ਪਾਰਟੀ ਦੇ ਇਨਡਿਸਪਲਿਨ ਕਰਕੇ he has been suspended from the party till further notice.
ਕਿੰਨੇ ਸਾਲ ਲਈ?
ਦੇਖੋ, ਕੋਈ ਸਾਲ ਸੂਲ ਦੇ ਨਹੀਂ, we will look into the issue is being examined. Party high command and party has taken very serious note of this gross indiscipline for undermining the effort made by Captain Amarinder Singh ji led Congress party in terms of containing drugs and establishing law and order in Punjab. ਉਹਨੂੰ ਲੈ ਕੇ ਜੋ ਉਹਨਾਂ ਨੇ ਗ੍ਰੋਸ ਇਨਡਿਸਪਲਿਨ ਕੀਤਾ ਹੈ, ਉਹਦੇ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਹੈ। ਬਾਕੀ ਅੱਗੇ ਜੋ ਵੀ ਹੋਊਗਾ, we will look into.
Jakhar साहब, जाखड़ साहब, एक विधायक ने एक विधायक ने आवाज उठाई और उसको इस तरीके से अगर मान लीजिए सस्पेंड किया जाता है तो आपको नहीं लगता कि दूसरे विधायक जहां पर कुछ गलत हो रहा है सच में वो आवाज उठाएंगे तो शायद ये चीजें दब के रह
देखिए, किसी को अपनी बात कहने का पूरा अख्तियार है।
परंतु जहाँ पे ड्रग के मसले को लेके उनकी कोई भी खदशा थी, माननीय मुख्यमंत्री से, मिनिस्टर से, डी जी पी साहब से कभी भी मुलाकात कर सकते थे। एक पब्लिक फंक्शन के ऊपर जाके इस किस्म के लांछन इल्ज़ाम लगाने के लिए पार्टी के अंदर बैठ के जो बातें होनी चाहिए थी, पार्टी का अनुशासन भंग किया है, इसलिए उनको पार्टी से सस्पेंड किया।
ਜਾਖੜ ਸਾਹਿਬ ਉਹ ਬਾਰ-ਬਾਰ ਕਹਿ ਜਾਖੜ ਸਾਹਿਬ।
ਸ਼ੀਲਾ ਦੀਕਸ਼ਿਤ ਜੀ ਨੇ ਅੱਜ ਕੁਰਸੀ ਸੰਭਾਲੀ ਹੈ ਜਦੋਂ ਕਾਂਗਰਸ ਪ੍ਰਧਾਨਗੀ ਦੀ, ਤੇ ਇਸ ਤੇ ਅਕਾਲੀ ਦਲ ਨੇ ਇਤਰਾਜ਼ ਪ੍ਰਗਟ ਕੀਤਾ ਹੈ ਕਿਉਂਕਿ ਇਹਦੇ ਵਿੱਚ ਜਗਦੀਸ਼ ਟਾਈਟਲਰ ਜਿਹੜਾ ਸ਼ਾਮਲ ਹੋਏ ਨੇ। ਕੀ ਪ੍ਰਤੀਕਿਰਿਆ ਤੁਹਾਡੀ?
ਸਭ ਕੀ ਕਾਹਦੀ ਕਾਹਦੇ ਸਵਾਲ ਪੁੱਛਿਆ ਤੁਸੀਂ?
ਜਗਦੀਸ਼ ਟਾਈਟਲਰ ਸ਼ਾਮਲ ਹੋਏ ਨੇ।
ਕਾਹਦੇ ਚ ਕਾਹਦੇ ਚ ਸ਼ਾਮਿਲ ਹੋਏ?
ਤਾਜਪੋਸ਼ੀ।
ਜਦੋਂ ਸ਼ੀਲਾ ਦੀਕਸ਼ਿਤ ਜੀ।
ਦੇਖੋ, ਪਾਰਟੀ ਦਾ ਸਟੈਂਡ ਬਿਲਕੁਲ ਕਲੀਅਰ ਹੈ ਸਭ। ਜੋ ਕੋਈ ਵੀ ਉਸ ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ ਇਨਵੋਲਵ ਸੀਗਾ, ਉਹਨਾਂ ਤੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਐਗਜ਼ੈਂਪਲਰੀ ਪਨਿਸ਼ਮੈਂਟ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਮੁੜ ਕੇ ਕੋਈ ਕਰੇ ਨਾ। ਬਟ ਟਿਲ ਸੱਚ ਟਾਈਮ, ਜਦੋਂ ਤੱਕ ਕੋਈ ਪ੍ਰੋਸੈਸ ਚੱਲ ਰਿਹਾ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਏ।
Bureau report.